ਮੈਡੀਕਲ ਸਾਇੰਸ ਤੇ ਨਾਲ ਝੂਠ ਬੋਲੇ ਜਾ ਰਿਹਾ ਡਾਕਟਰ ਨੂੰ ਆਪਣੇ ਪ੍ਰੋਪਾਗੈਂਡਾ ਦੇ ਲਈ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬੇਕੋ ਬਹੁਤ ਵਾਰੀ ਬਹੁਤ ਕੁਝ ਵੇਖਿਆ ਪੁਲਸ ਨੂੰ ਵਰਤਿਆ ਗਿਆ ਇੱਕ ਟਾਈਮ ਦੀ ਟਾਈਮ ਸਟੇਟ ਵੱਲੋਂ ਗਲਤ ਕੰਮ ਕਰ ਲਿਆ ਟੀਚਰਾਂ ਨੂੰ ਵਰਤੇ ਜਾਂਦਾ ਸਟੂਡੈਂਟਸ ਨੂੰ ਵਰਤੇ ਜਾਂਦਾ ਹੋਰ ਵੀ ਜਿਹੜੇ ਪ੍ਰੋਫੈਸ਼ਨਲਸ ਆ ਉਹਨਾਂ ਨੂੰ ਵਰਤੇ ਜਾ ਰਿਹਾ ਪਰ ਮੇਰੇ ਮੇਰੇ ਸਾਹਮਣੇ ਫਰਸਟ ਐਗਜ਼ੈਂਪਲ ਆ ਇਸ ਵਾਰ ਜਿੱਥੇ ਕਿ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਪ੍ਰੋਪਾਗੈਂਡਾ ਦੇ ਲਈ ਇਹ ਮੈਂ ਇਹਦੀ ਧਾਰਨ ਦੁਨੀਆ 'ਚ ਬਹੁਤ ਘੱਟ ਹੁੰਦੀ ਹੈ ਜਦੋਂ ਸਰਕਾਰ ਡਾਕਟਰਾਂ ਨੂੰ ਜਾਂ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ ਜੇ ਮੇਰੇ ਅੱਗੇ ਕੋਈ ਐਗਜ਼ਾਮਪਲ ਹੈ ਉਹ ਨਾਜ਼ੀ ਜਰਮਨੀ ਦੇ ਹੁੰਦੀ ਆ ਔਰ ਜੋ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ ਮੈਂ ਡਾਕਟਰਸ ਨੂੰ ਕਹਿੰਦਾ ਜਿਹੜੇ ਸਾਡੇ ਮੈਡੀਕਲ ਸਾਇੰਟਿਸਟ ਚਾ ਦੇਸ਼ ਤੇ ਉਹਨਾਂ ਨੂੰ ਕਹਿੰਦਾ ਕਿ ਜਾਗੋ ਇਹ ਫਸਟ ਟਾਈਮ ਹੈ ਆ ਕਿ ਤੇਰੀ ਸਰਕਾਰ ਜਾਂ ਹਾਈएस्ट ਕੋਰਸ ਹੈ ਸੁਣੇ ਆਪਣੇ ਪ੍ਰੋਪਾਗੈਂਡਾ ਲਈ ਡਾਕਟਰੀ ਨੂੰ ਵਰਤ ਰਹੀ ਆ ਸੋ ਆ ਕਾਫੀ ਖਤਰਨਾਕ ਚੀਜ਼ ਹੈ ਡੈਮੋਕ੍ਰੇਸੀ ਲਈ ਜੇ ਤੁਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹੋ ਜੇ ਇਹ ਕੁਝ ਤੁਹਾਡੇ ਸਾਹਮਣੇ ਹੋ ਜਾਵੇ ਤੇ ਤੁਸੀਂ ਬੋਲੋ ਨਾ ਤੇ ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ ਸਾਡਾ ਕੀ ਗੁਨਾਹ ਹੈ ਮੇਰਾ ਕਿਉਂ ਬਲੌਕ ਕੀਤਾ ਕੋਈ ਵੱਡੀ ਗੱਲ ਨਹੀਂ ਸੋਸ਼ਲ ਮੀਡੀਆ ਬਲੌਕ ਕਰਤੋਂ ਮੇਰੇ ਲਈ ਯੂ نو ਮੇਰੇ ਕੋਲ ਕੋਈ ਇਨਕਮ ਅਰਨ ਕਰਦਾ ਸੋਸ਼ਲ ਮੀਡੀਆ ਤੋਂ ਬਟ ਗੱਲ ਇਹ ਹੁੰਦੀ ਹੈ ਕਿ ਇਹ ਸਾਡੀ ਆਵਾਜ਼ ਸੀ ਅਸੀਂ ਕੁਝ ਗਲਤ ਨਹੀਂ ਕਰਦੇ ਸਾਂ ਸੋ ਸਾਨੂੰ ਬਲੌਕ ਕਰਨਾ ਇੱਕ ਵੱਡੀ ਇੱਕ ਐਗਜ਼ਾਮਪਲ ਦਿੰਦੀ ਹੈ ਸਰਕਾਰ ਕਿ ਵੀ ਕੋ ਇਹੋ ਜਿਹੇ ਲੋਕ ਜਿਹੜੇ ਆ ਜਿਹੜੇ ਸੱਚ ਬੋਲਦੇ ਸੀ ਉਹਨਾਂ ਨੂੰ ਦਬਾ ਰਹੇ ਆ ਰਾਈਟ ਜਿਹੜੇ ਲੋਕ ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਦੇ ਆ ਹਲੋ ਲੂਲੂ ਕਰਕੇ ਲੋਕਾਂ ਨੂੰ ਠੀਕ ਕਰਦੇ ਆ ਉਹ ਚੀਜ਼ਾਂ ਦੇ ਉਹਨਾਂ ਦੀਆਂ ਰੈਲੀਆਂ ਤੇ ਸਰਕਾਰੀ ਜਿਹੜੇ ਨੁਮਾਇੰਦੇ ਜਾਂਦੇ ਆ ਉੱਥੇ ਜਾ ਕੇ ਉਹਨਾਂ ਨਾਲ ਰੈਲੀਆਂ ਹੁੰਦੀਆਂ ਆ ਪਰ ਜੇ ਕੋਈ ਡਾਕਟਰ ਸੱਚ ਬੋਲਦਾ ਮੈਡੀਕਲ ਸਾਇੰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਆਪਣੇ ਦੇਸ਼ ਵਾਸੀਆਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਜਗਾਉਣ ਦੀ ਕੋਸ਼ਿਸ਼ ਕਰਦਾ ਤੁਸੀਂ ਉਹਦੀ ਆਵਾਜ਼ ਦਬਾ ਰਹੇ ਹੋ ਮੈਨੂੰ ਲੱਗਦਾ ਇਹ ਬਹੁਤ ਕੁਝ ਗਲਤ ਹੋ ਰਿਹਾ ਔਰ ਮੈਂ ਇੰਨਾ ਹੀ ਕਹਿਣਾ ਦੇ ਸਾਡੇ ਸਿਆਣੇ ਲੋਗ ਆ ਕਿ ਤੁਸੀਂ ਇਸ ਚੀਜ਼ ਦਾ ਨੋਟਿਸ ਲਓ ਕਿ ਕੀ ਹੋ ਰਿਹਾ ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਪਿਛਲੇ ਕੁਝ ਦਿਨਾਂ ਚ ਉਹ ਚੀਜ਼ ਦੇ ਉੱਤੇ ਮੈਨੂੰ ਚੈੱਕ ਕਰੋ ਜੇ ਮੈਂ ਗਲਤ ਆ ਤੇ ਮੈਨੂੰ ਦੱਸੋ ਮੈਂ ਡਾਕਟਰਸ ਨੂੰ ਕਹਿਣਾ ਜੇ ਮੈਂ ਗਲਤ ਆ ਤੇ ਦੱਸੋ ਜਿਹੜਾ ਡ੍ਰਿਪ ਦੀ ਗੱਲ ਕਰ ਰਿਹਾ ਡੀ 10 ਦੀ ਗੱਲ ਕਰ ਰਿਹਾ ਕੀ ਤੁਸੀਂ ਕਿਸੇ ਨੂੰ ਉਹਦੇ ਉੱਤੇ 2 ਦਿਨਾਂ ਤੋਂ ਵੱਧ ਜ਼ਿੰਦਾ ਰੱਖ ਸਕਦੇ ਹੋ 7 ਦਿਨਾਂ ਤੋਂ ਵੱਧ ਉਹ ਲਾਉਣਾ ਚਾਹੀਦਾ ਕਿੰਨੀ ਲੋੜ ਟੀਪੀਆਂ ਦੀ ਕਿ ਸਾਨੂੰ ਟੀਪੀਆਂ ਨਹੀਂ ਵਰਤਦੇ ਅਸੀਂ ਇਹ ਝੂਠ ਜਿਹਾ ਬੋਲਣ ਦਾ ਹੈ D10 ਦੇ ਉੱਤੇ ਤੁਸੀਂ ਕਿਸੇ ਨੂੰ ਕੈਮ ਕਰ ਸਕਦੇ ਹੋ ਇਹ ਸਭ ਕੁਝ ਸਾਨੂੰ ਵਰਤਨ ਦੀ ਕੋਸ਼ਿਸ਼ ਨਹੀਂ ਹੋ ਰਹੀ ਡਾਕਟਰ ਇਹਨੂੰ ਵਰਤਨ ਦੀ ਕੋਸ਼ਿਸ਼ ਨਹੀਂ ਕਰ ਰਿਹਾ ਆਪਣੇ ਪ੍ਰੋਪਗੈਂਡਾ ਲਈ ਜੋ ਵੀ ਇਹਨਾਂ ਦਾ ਹਿਡਨ ਪ੍ਰੋਪਗੈਂਡਾ ਵਾ ਕੀ ਅਸੀਂ ਇਸ ਪ੍ਰੋਪਗੈਂਡਾ ਦਾ ਹਿੱਸਾ ਬਣਨਾ ਚਾਹੁੰਦੇ ਆ ਵੇਖੋ ਭਾਈ ਜੇ ਅਸੀਂ ਐਸੇ ਕੀ ਨਾ ਬੋਲੇ ਇਹਨਾਂ ਨੇ ਬਾਰ ਬਾਰ ਇਹ ਕੁਝ ਕਰਨਾ ਮਰ ਜਿੰਦਰ ਹਸਪੀਟਲ ਦੇ ਸਟਾਫ ਨੂੰ ਉਹਨਾਂ ਦੇ ਜਿਹੜੇ ਹੈੱਡ ਆ ਉਹਨਾਂ ਨੂੰ ਕਹਿਣਾ ਐਮਜ਼ ਦੀ ਗੱਲ ਕਰਦੇ ਮੈਂ ਐਮਜ਼ ਨੂੰ ਡਾਕਟਰਸ ਨੂੰ ਵੀ ਕਹਿਣਾ ਕਿ ਜੋ ਕੁਝ ਇਹ ਕਰ ਰਿਹਾ ਕੀ ਸਹੀ ਕਰ ਰਿਹਾ ਤੇ ਜੇ ਮੈਂ ਇਹ ਚੀਜ਼ ਦਾ ਨੋਟਿਸ ਇਹਨਾਂ ਤੋਂ ਲਿਆ ਕੇ ਤੁਸੀਂ ਇਹ ਗਲਤ ਕਰ ਰਹੇ ਹੋ ਲੋਕਾਂ ਨਾਲ ਫਰੇਵ ਕਰ ਰਹੇ ਹੋ ਝੂਠ ਬੋਲਣਦੇ ਹੋ ਤੇ ਇਹਨਾਂ ਨੇ ਮੇਰਾ ਸੋਸ਼ਲ ਮੀਡੀਆ ਬਲੌਕ ਕਰਤਾ ਬਹੁਤ ਕੁਝ ਹੋਰ ਵੀ ਕਰਦੇ ਆ ਉਹ ਮੈਂ ਟਾਈਮ ਆਉਣ ਤੇ ਚਲੋ ਆਪਾਂ ਦੱਸਾਂਗੇ ਕੀ ਕੋਈ ਨਹੀਂ ਇਹ ਕਰਦੇ ਬਟ ਆ ਜਿਹੜੀ ਚੀਜ਼ ਆ ਲੋਕਾਂ ਦੇ ਨੋਟਿਸ ਚ ਆ ਕਿ ਆ ਕੁਝ ਕੀਤਾ ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਆ ਜੇ ਅੱਜ ਅਸੀਂ ਇਕੱਠੇ ਹੋ ਕੇ ਨਹੀਂ ਬੋਲਦੇ ਇਹਨਾਂ ਖਿਲਾਫ ਸਰਕਾਰ ਦੇ ਖਿਲਾਫ ਅਸੀਂ ਕੁਝ ਇਹ ਨਹੀਂ ਕਹਿੰਦੇ ਕੋਈ ਹੱਲਾ ਗੁੱਲਾ ਕਰੋ ਕੁਝ ਮਾੜਾ ਕਰੋ ਪਰ ਏਟਲੀਸ ਯਾਰ ਟੇਕ ਨੋਟਿਸ ਇਸ ਚੀਜ਼ ਦਾ ਨੋਟਿਸ ਲਾਓ ਕਿ ਜੇ ਕੋਈ ਸੱਚ ਬੋਲਦਾ ਉਹਦੀ ਯਾਰ ਆਵਾਜ਼ ਦਬਾਉਂਦੇ ਉਹਨੂੰ ਉਹਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰਦੇ ਆ This is wrong.